Punjab job help channel ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਜੋ ਵੈਕੰਸੀ ਬਾਰੇ ਦੱਸਣ ਜਾ ਰਹੇ ਹਾਂ, ਕੁਝ ਦਿਨ ਪਹਿਲਾਂ ਜੋ ਇਹ ਵੈਕੰਸੀ ਆਈ ਸੀ SBI bank ਦੀ ਜੂਨੀਅਰ ਐਸੋਸੀਏਟ ਕਲਰਕ ਦੀ, ਇਸ ਵਿੱਚ ਜੋ ਪੋਸਟਾਂ ਦੀ ਥੋੜ੍ਹਾ ਵਾਧਾ ਹੋਇਆਗਾ, ਉਸ ਦੇ ਬਾਰੇ ਹੁਣ ਤੁਹਾਨੂੰ ਅਸੀਂ ਕੰਪਲੀਟ ਜਾਣਕਾਰੀ ਦੁਬਾਰਾ ਤੋਂ ਦੱਸਣ ਲੱਗੇ ਹਾਂ, ਜਿਹੜੀ ਕਿ 6 ਅਗਸਤ ਨੂੰ ਫਾਰਮ ਰਿਲੀਜ਼ ਹੋਈ ਸੀ। ਇਸ ਵਿੱਚ ਜੋ ਪਹਿਲਾ ਪੋਸਟ ਸੀ, ਉਹ 5100 ਪੋਸਟਾਂ ਸੀ। ਹੁਣ ਇਸ ਨੂੰ ਵਧਾ ਕੇ ਇਸ ਵਿੱਚ 1400 ਪੋਸਟਾਂ ਹੋਰ ਇਨਕਰੀਜ਼ ਕਰਕੇ 6579 ਕਰ ਦਿੱਤੇ ਨੇ, ਜਿਹੜੇ ਕਿ ਗ੍ਰੈਜੂਏਸ਼ਨ ਪਾਸ ਅਪਲਾਈ ਕਰ ਸਕਦੇ ਨੇ ਤੇ 26,000 ਇਸ ਵਿੱਚ ਤੁਹਾਡੀ ਸੈਲਰੀ ਸਟਾਰਟਿੰਗ ਰਹਿਣ ਵਾਲੀ ਆ। ਇਸ ਵਿੱਚ ਜੋ ਇੰਪੋਰਟੈਂਟ ਡੇਟਸ ਦੱਸੀਆਂ ਗਈਆਂ ਨੇ, ਸੇਮ ਸਾਰੀ ਡਿਟੇਲਸ ਉੱਦਾਂ ਹੀ ਸੇਮ ਟੂ ਸੇਮ ਨੇ। 6 ਅਗਸਤ ਤੋਂ ਤੁਸੀਂ ਇਹ ਫਾਰਮ ਅਪਲਾਈ ਕਰਨੇ ਸਟਾਰਟ ਨੇ, 26 ਅਗਸਤ ਤੱਕ ਤੁਸੀਂ ਇਹ ਫਾਰਮ ਅਪਲਾਈ ਕਰ ਸਕਦੇ ਹੋ। ਤੇ ਇਸ ਵਿੱਚ ਜੋ ਫੀਸ ਇਹਨਾਂ ਨੇ ਦੱਸੀ ਹੈ, SC, ST, PWD, ex serviceman candidates ਲਈ ਕੋਈ ਵੀ ਫੀਸ ਨਹੀਂ ਹੈ ਤੇ ਜਨਰਲ, OBC, EWS candidate ਇਸ ਨੂੰ ਅਪਲਾਈ ਕਰ ਸਕਦੇ ਨੇ। 750 ਰੁਪਏ ਇਸ ਵਿੱਚ ਫੀਸ ਇਹਨਾਂ ਨੇ ਮੰਗੀ ਆ। ਇਸ ਵਿੱਚ ਜੋ ਇਹਨਾਂ ਨੇ ਫੀਸ ਦੇ ਇਲਾਵਾ ਜੋ ਏਜ ਲਿਮਿਟ ਰੱਖੀ ਗਈ ਆ, 20 ਤੋਂ 28 ਸਾਲ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ। ਇਸ ਵਿੱਚ ਜੋ ਇਹਨਾਂ ਨੇ ਪੋਸਟਾਂ ਪਹਿਲਾਂ ਸੀਗੀ junior associate customer support and sales ਦੀਆਂ ਰੈਗੂਲਰ 5180 ਵੈਕੰਸੀਆਂ ਸੀ। ਇਹਨਾਂ ਨੇ ਜੋ ਇਨਕਰੀਜ਼ ਕੀਤੇ ਨੇ ਪੋਸਟਾਂ, ਉਹ ਨੇ ਜੂਨੀਅਰ ਐਸੋਸੀਏਟ ਦੇ ਕਸਟਮਰ ਸਪੋਰਟ ਐਂਡ ਸੇਲਸ ਦੇ ਬੈਕਲੌਗ ਦੇ ਪੋਸਟਾਂ, ਜੋ ਕਿ 1409 ਪੋਸਟਾਂ ਹੋਰ ਇਸ ਵਿੱਚ ਇਨਕਰੀਜ਼ ਕਰ ਦਿੱਤੀਆਂ ਨੇ। ਇਹ ਸੀ ਅੱਜ ਦੀ ਪੋਸਟ। ਜੇਕਰ ਤੁਸੀਂ ਇਸ ਨੂੰ ਅਪਲਾਈ ਕਰਵਾਉਣਾ ਤਾਂ ਸਾਡੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ ਪੋਸਟ ਨੂੰ ਅਪਲਾਈ ਕਰਵਾ ਸਕਦੇ ਹੋ। ਘਰ ਬੈਠੇ ਤੁਸੀਂ ਸਾਡੇ ਕੋਲੋਂ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਲੈ ਸਕਦੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਪੋਸਟ ਦੀ ਜਾਣਕਾਰੀ ਪਹੁੰਚ।